ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਡੰਡਉਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਅਪਾਰ ਕਿਰਪਾ। ਗੁਰੂ ਪਿਆਰਿਓ, ਗੁਰੂ ਚਰਨਾਂ ਦੀਆਂ ਹਾਜ਼ਰੀਆਂ ਲਵਾਉਣ ਦੇ ਸੁਭਾਗ ਪ੍ਰਾਪਤ ਹੋਏ ਹਨ। ਗੁਰੂ ਨਾਨਕ ਪਾਤਸ਼ਾਹ ਜੀ ਦੀ ਜਨਮ ਸਾਖੀ ਭਾਈ ਬਾਲੇ ਵਾਲੀ ਵਿੱਚੋਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਜੀਵਨ ਦੇ ਕੌਤਕਾਂ ਦੇ ਦਰਸ਼ਨ ਕਰਦੇ ਆ ਰਹੇ ਹਾਂ। ਪਿਛਲੇ ਭਾਗ ਵਿੱਚ ਸਰਵਨ ਕਰ ਰਹੇ ਸੀ ਸਾਖੀ ਕਾਗ ਭਸੁੰਡ ਦੇ ਨਾਲ। ਅੱਜ ਦੀ ਵਿਚਾਰ ਸਾਖੀ ਪ੍ਰਹਿਲਾਦ ਭਗਤ ਦੇ ਨਾਲ ਹੈ। ਆਓ ਮਨ ਬਿਰਤੀਆਂ ਨੂੰ ਇਕਾਗਰ ਕਰਦੇ ਹਾਂ, ਗੁਰੂ ਚਰਨਾਂ ਦੇ ਨਾਲ ਜੋੜ ਲੈਣਾ ਕਰੀਏ। ਕਾਗ ਭਸੁੰਡ ਦੇ ਨਾਲ ਵਾਰਤਾਲਾਪ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਭਾਈ ਬਾਲਾ ਤੇ ਮਰਦਾਨਾ ਤਿੰਨੇ ਹੀ ਅੱਲਾ ਚੀਨ ਪਰਬਤ ਤੇ ਗਏ। ਤਾਂ ਮਰਦਾਨੇ ਨੇ ਪੁੱਛਣਾ ਕੀਤਾ ਗੁਰੂ ਸਾਹਿਬ ਤੋਂ ਕਿ ਮਹਾਰਾਜ, ਅਸੀਂ ਹੁਣ ਕਿੱਥੇ ਆ ਗਏ ਹਾਂ? ਤਾਂ ਗੁਰੂ ਜੀ ਕਹਿਣ ਲੱਗੇ, ਮਰਦਾਨਿਆਂ, ਅਸੀਂ ਅੱਲਾ ਚੀਨ ਪਰਬਤ ਤੇ ਆਏ ਹਾਂ। ਤੇ ਸੁਣ ਮਰਦਾਨਿਆਂ, ਅੱਲਾ ਪਰਬਤ ਨਾਉ ਤਦ ਪਿਆ ਜੋ ਇੱਥੇ ਜਿਹੜੇ ਅੱਲਾ ਪੰਛੀ ਰਹਿੰਦੇ ਨੇ ਅਤੇ ਪ੍ਰਹਿਲਾਦ ਭਗਤ ਦਾ ਇੱਥੇ ਰਾਜ ਹੈ। ਪ੍ਰਹਿਲਾਦ ਭਗਤ ਅੱਲਾ ਦਾ ਰਾਜ ਕਰਦਾ ਹੈ, ਅੱਲਾ ਦਾ। ਤਾਂ ਮਰਦਾਨੇ ਆਖਿਆ ਜੀ ਪ੍ਰਹਿਲਾਦ ਭਗਤ ਇੱਥੇ ਹੀ ਹੈ?
ਮਰਦਾਨੇ ਨੇ ਪੁੱਛਿਆ, ਮਹਾਰਾਜ ਉਹਦਾ ਦਰਸ਼ਨ ਵੀ ਫਿਰ ਹੋਏਗਾ? ਤੇ ਗੁਰੂ ਸਾਹਿਬ ਜੀ ਕਹਿਣ ਲੱਗੇ, ਮਰਦਾਨਿਆਂ ਸਭੇ ਹੀ ਦਰਸ਼ਨ ਹੋਣਗੇ, ਪਰ ਉਤਾਵਲਾ ਨਾ ਹੋ। ਬਸ ਇੰਨੀਆਂ ਗੱਲਾਂ ਬਾਤਾਂ ਕਰਦੇ ਸੀ, ਇੰਨੇ ਨੂੰ ਗੁਰੂ ਪਿਆਰੋ ਅੱਲਾ ਪੰਛੀਆਂ ਨੇ ਆਣ ਘੇਰਾ ਪਾ ਲਿਆ। ਚਾਰ ਚੁਫੇਰੇ ਘੇਰਾ ਘੱਤ ਕੇ ਖੜ ਗਏ। ਜੋ ਉਹਨਾਂ ਅੱਲਾ ਦਾ ਸਰਦਾਰ ਸੀ, ਉਹਨੇ ਇੱਕ ਬਚਨ ਕਿਹਾ, ਇੱਕ ਵਾਚ ਉਚਾਰਿਆ। ਕੀ ਕਹਿੰਦਾ ਹੈ? ਕਹਿੰਦਾ ਹੈ, ਅੱਲਾ ਮਿਲ ਕਰ ਪਾਇਆ ਘੇਰਾ, ਕੌਣ ਗ੍ਰਹਿ ਤੁਮ ਕਰੋ ਬਿਸੇਰਾ। ਕੌਣ ਮਨੋਰਥ ਈਹਾ ਆਏ, ਕੌਣ ਤੁਮ ਕਿਨੈ ਪਠਾਏ। ਅੱਲਾ ਚੀਨ ਪੂਛ ਹੈ ਬਾਤਾ, ਪਿੰਡ ਪਾਏ ਕਰ ਫਿਰਤੇ ਕਾਚਾ। ਪੁੱਛਣਾ ਕੀਤਾ, ਕੌਣ ਹੋ, ਕਿੱਥੋਂ ਆਏ ਹੋ, ਕੱਚਾ ਜਿਹਾ ਸਰੀਰ, ਕੱਚਾ ਪਿੰਡ ਲੈ ਕੇ ਕਿਸ ਕੰਮ ਲਈ ਆ ਰਹੇ ਹੋ ਤੁਸੀਂ, ਇਸ ਜਗ੍ਹਾ ਤੇ ਕਿਉਂ ਪਹੁੰਚੇ ਹੋ? ਤਾਂ ਗੁਰੂ ਨਾਨਕ ਪਾਤਸ਼ਾਹ ਜੀ ਵਾਚ ਉਚਾਰਿਆ, ਕਹਿੰਦੇ, ਅੱਲਾ ਮਿਲ ਕਰ ਪਾਇਆ ਘੇਰਾ, ਹਿਰਦੈ ਭੀਤਰ ਲਿਆ ਬਸੇਰਾ। ਦਰਸ਼ਨ ਕਾਰਨ ਈਹਾ ਆਇਆ, ਇਕ ਨਿਰੰਜਨ ਆਪ ਮਿਲਾਇਆ। ਫੂਟ ਜਾਏ ਜੇ ਹੋਏ ਕਚਾਇਆ, ਜਦ ਪਾਕਾ ਤਬ ਠਨਕ ਬਜਾਇਆ। ਸੁਣ ਅੱਲਾ ਚੀਨ ਨਾਨਕ ਕਹੈ ਅਰਦਾਸ, ਏਕ ਨਿਰੰਜਨ ਰਾਖੀ ਆਸ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਵਾਚ ਉਚਾਰਿਆ, ਅੱਲਾ ਗੁਰੂ ਨਾਨਕ ਜੀ ਦੇ ਚਰਨਾਂ ਤੇ ਜਾ ਡਿੱਗਿਆ। ਦੌੜਨ ਹੀ ਲੱਗਿਆ। ਗੁਰੂ ਨਾਨਕ ਜੀ ਕਿਹਾ, ਸੁਣ ਭਾਈ ਅੱਲਾ ਚੀਨ, ਅਸੀਂ ਤੁਹਾਡੇ ਦਰਸ਼ਨਾਂ ਨੂੰ ਆਏ ਹਾਂ, ਭਲਾ ਹੋਇਆ, ਚੰਗਾ ਹੋਇਆ ਤੁਹਾਡਾ ਦਰਸ਼ਨ ਪਾਇਆ ਹੈ। ਤਾਂ ਅੱਗੋਂ ਅੱਲਾ ਜੀ ਬੋਲਿਆ, ਜੀ ਅਸੀਂ ਨਿਹਾਲ ਹੋਏ ਹਾਂ ਜੋ ਤੁਸੀਂ ਸਾਨੂੰ ਕਿਰਤਾਰਥ ਕੀਤਾ ਹੈ, ਸਾਡੀ ਨਗਰੀ ਨੂੰ ਪਵਿੱਤਰ ਕੀਤਾ ਹੈ। ਤਾਂ ਮਰਦਾਨਾ ਬੋਲਿਆ, ਅੱਲਾ ਚੀਨ ਜੀ, ਇੱਥੇ ਜੋ ਪ੍ਰਹਿਲਾਦ ਭਗਤ ਹੈ ਉਹ ਕਿੱਥੇ ਹੈ? ਤਾਂ ਅੱਲਾ ਚੀਨ ਨੇ ਕਿਹਾ, ਭਾਈ ਉਹ ਤਾਂ ਇੱਥੇ ਹੀ ਹੈ ਤੇ ਸਾਡਾ ਰਾਜਾ ਹੈ, ਉਹਦਾ ਵੀ ਦਰਸ਼ਨ ਕਰੀਏ, ਬੜੇ ਵੱਡੇ ਭਗਤ ਨੇ। ਤਾਂ ਪ੍ਰਹਿਲਾਦ ਭਗਤ ਦਾ ਇੱਕ ਉੱਚੀ ਪਹਾੜੀ ਤੇ ਆਸਣ ਸੀ ਗੁਰੂ ਪਿਆਰਿਓ, ਤਾਂ ਉੱਥੇ ਜਾ ਸ੍ਰੀ ਗੁਰੂ ਨਾਨਕ ਜੀ ਕਰਤਾਰ ਕਰਤਾਰ ਕਿਹਾ।
ਤਾਂ ਅੱਗੇ ਪ੍ਰਹਿਲਾਦ ਭਗਤ ਮਗਨ ਬੈਠਾ ਹੈ। ਜਦ ਪ੍ਰਹਿਲਾਦ ਭਗਤ ਦੀ ਤਾੜੀ ਖੁੱਲਦੀ ਹੈ ਤਾਂ ਪ੍ਰਹਿਲਾਦ ਭਗਤ ਨੇ ਆਖਿਆ, ਅਰੇ ਭਾਈ ਤੂੰ ਕੌਣ ਹੈ? ਇੱਥੇ ਤੇ ਆਦਮੀ ਦੀ ਗਮਤਾ ਨਹੀਂ, ਤੂੰ ਕਿਸ ਤਰ੍ਹਾਂ ਹੈ? ਤਾਂ ਗੁਰੂ ਨਾਨਕ ਜੀ ਕਿਹਾ, ਭਗਤ ਜੀ ਅਸੀਂ ਕਰਤਾਰ ਦੇ ਬੰਦੇ ਹਾਂ ਤੇ ਸਾਨੂੰ ਕਰਤਾਰ ਹੀ ਲੈ ਆਇਆ ਹੈ। ਤਾਂ ਫੇਰ ਪ੍ਰਹਿਲਾਦ ਭਗਤ ਨੇ ਬਚਨ ਬੋਲਿਆ, ਪ੍ਰਹਿਲਾਦੋ ਵਾਚ ਕੀ ਕਹਿੰਦਾ? ਬਾਸਨ ਧੋਏ ਆਛਾ ਕੌਣ ਆਸ਼ਾ ਦੂਧ ਚੋਏ ਲੀਨਾ, ਕੌਣ ਸਮਾਇਨ ਬੀਚ ਸਮਾਇਆ, ਕੌਣ ਠੌਰ ਰਖ ਦਹੀਂ ਜਮਾਇਆ, ਕੌਣ ਜਤਨ ਕਰ ਕੱਢਿਆ ਮਾਖਣ, ਕੌਣ ਤਾਉ ਚੇ ਨਿਰਮਲ ਚਾਖਣ। ਪੂਛੇ ਪ੍ਰਹਿਲਾਦ ਸੁਨ ਨਾਨਕ ਤਪਾ, ਕਿਸ ਤੇ ਬੂਝਿਆ ਆਪ ਤੇ ਆਪਾ। ਤਾਂ ਗੁਰੂ ਨਾਨਕ ਜੀ ਵਾਚ ਉਚਾਰਿਆ, ਕਹਿੰਦੇ ਤਨ ਤੋਏ ਆਸ਼ਾ ਬਾਸਨ ਕੀਨਾ, ਬਿਨਾ ਚੋਏ ਦੂਧ ਮਥ ਲੀਨਾ। ਲਗਨ ਅਗਨ ਤੇ ਤਾਉ ਬਣਾਇਆ, ਗੁਰ ਉਪਦੇਸ਼ ਸਮਾਨ ਸਮਾਇਆ। ਗੁਰ ਕਿਰਪਾ ਸਾਥ ਲੀਨਾ ਮਾਖਣ, ਹਰ ਕਿਰਪਾ ਨਿਰਮਲ ਤਤ ਚਾਖਣ। ਸੰਤ ਸੰਗ ਲੈ ਦਹੀਂ ਜਮਾਇਆ, ਮਤ ਕੋ ਮਥ ਸ਼ਬਦ ਪ੍ਰਗਟਾਇਆ। ਪ੍ਰਣਵੈ ਨਾਨਕ ਸੁਨ ਭਗਤ ਪ੍ਰਹਿਲਾਦ, ਮੋਹਿ ਸੂਝ ਪੜੀ ਹੈ ਆਦ ਜੁਗਾਦ। ਗੁਰੂ ਨਾਨਕ ਪਾਤਸ਼ਾਹ ਜੀ ਦਾ ਵਾਚ ਸੁਣ ਕੇ ਪ੍ਰਹਿਲਾਦ ਭਗਤ ਜੀ ਨੇ ਅਗਲਾ ਵਾਚ ਉਚਾਰਿਆ, ਕੀ ਕਹਿੰਦਾ? ਧੰਨ ਗੁਰੂ ਜਿਨ ਦੀਆ ਗਿਆਨ, ਕਲ ਜੁਗ ਅੰਦਰ ਆਛਾ ਧਿਆਨ। ਆਛੀ ਕਰਨੀ ਆਛਾ ਭੇਖ, ਆਛਾ ਬੁੱਧ ਆਛਾ ਵਿਵੇਕ। ਸੁਨ ਨਾਨਕ ਪਰਤਖ ਸਾਧ, ਰਾਮ ਨਾਰਾਇਣ ਤੁਮ ਕੋ ਸਾਥ। ਗੁਰ ਨਾਨਕ ਸੁਨ ਨਾਨਕ ਪਰਤਖ ਸਾਧ, ਰਾਮ ਨਾਰਾਇਣ ਤੁਮਰੈ ਸਾਥ।
ਭਗਤ ਪ੍ਰਹਿਲਾਦ ਜੀ ਕਹਿਣ ਲੱਗੇ ਕਿ ਧੰਨ ਗੁਰੂ ਜਿਸ ਨੇ ਗਿਆਨ ਦਿੱਤਾ, ਕਲਯੁਗ ਦੇ ਵਿੱਚ ਬੜਾ ਸੁੰਦਰ ਧਿਆਨ ਤੁਹਾਨੂੰ ਪ੍ਰਾਪਤ ਹੋਇਆ ਹੈ। ਤੁਹਾਡੀ ਬੋਲ ਚਾਲ, ਤੁਹਾਡਾ ਕਰਮ ਵੀ ਭਲਾ ਹੈ, ਤੁਹਾਡਾ ਭੇਖ ਵੀ ਬੜਾ ਭਲਾ ਹੈ, ਨਾ ਹਿੰਦੂ ਹੈ ਨਾ ਮੁਸਲਿਮ ਹੈ, ਸਾਰੇ ਧਰਮਾਂ ਤੋਂ ਨਿਵੇਕਲਾ ਹੈ। ਤੁਹਾਡੀ ਮੱਤ, ਤੁਹਾਡਾ ਵਿਵੇਕ ਵੀ ਬੜਾ ਪਿਆਰਾ ਹੈ। ਉਹ ਨਿਰੰਕਾਰ ਅਕਾਲ ਪੁਰਖ ਤੇਰੇ ਨਾਲ ਹੈ ਸਦਾ ਹੀ, ਉਹ ਤੇਰਾ ਸਾਥ ਦਿੰਦਾ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਵਾਚ ਉਚਾਰਿਆ, ਕਹਿੰਦੇ ਧੰਨ ਨਾਰਾਇਣ ਧੰਨ ਸੋ ਰਾਮ, ਜਿਨ ਚਲਤ ਦਿਖਾਇਆ ਆਤਮ ਰਾਮ। ਐਸੀ ਭਗਤ ਪਈ ਤੁਮਾਰੀ, ਤਤਕਾਲ ਪ੍ਰਭ ਕੀਨੀ ਕਾਰੀ। ਸਾਸ ਸਾਸ ਪ੍ਰਭ ਨਾਮ ਚਿਤਾਰਿਆ, ਨਾਨਕ ਜਨ ਕਾ ਕਾਜ ਸਵਾਰਿਆ। ਮਹਾਰਾਜ ਪਾਤਸ਼ਾਹ ਨਿਰੰਕਾਰ ਕਰਤੇ ਦੀ ਉਸਤਤੀ ਕਰਦਿਆਂ ਪ੍ਰਹਿਲਾਦ ਨੂੰ ਸਮਝਾਉਂਦੇ ਨੇ। ਤਾਂ ਪ੍ਰਹਿਲਾਦ ਭਗਤ ਨੇ ਕਿਹਾ, ਨਾਨਕ ਤਪਾ ਜੀ, ਤੈਨੂੰ ਕਲਯੁਗ ਦੇ ਵਿੱਚ ਰਾਮ ਜੀ ਨੇ ਬੜਾ ਵੱਡਾ ਭਗਤ ਬਣਾਇਆ ਹੈ, ਵੱਡਾ ਭਗਤ ਕੀਤਾ ਹੈ ਤੇ ਤੁਹਾਡੇ ਸੰਜੋਗ ਬਹੁਤਿਆਂ ਦਾ ਉਧਾਰ ਹੋਏਗਾ। ਤੁਹਾਡੀ ਸ਼੍ਰੀ ਰਾਮ ਜੀ ਨੇ ਵੱਡੀ ਨਜ਼ਰ ਖੋਲ੍ਹੀ ਹੈ, ਤੁਹਾਡਾ ਵੱਡਾ ਪ੍ਰਤਾਪ ਹੋਏਗਾ ਇਸ ਕਲਯੁਗ ਵਿੱਚ। ਅੱਗੇ ਕਬੀਰ ਭਗਤ ਇੱਥੇ ਆਇਆ ਤੇ ਜਾਂ ਤੁਸੀਂ ਤੁਹਾਨੂੰ ਕਰਤਾਰ ਨੇ ਇੱਥੇ ਲਿਆਂਦਾ ਹੈ, ਨਹੀਂ ਇੱਥੇ ਕਿਸੇ ਦਾ ਆਉਣਾ ਨਹੀਂ ਹੋਇਆ। ਤਾਂ ਮਰਦਾਨੇ ਪ੍ਰਹਿਲਾਦ ਨੂੰ ਪੁੱਛਣਾ ਕੀਤਾ, ਕਹਿਣ ਲੱਗਿਆ, ਭਗਤ ਜੀ ਤੁਸੀਂ ਵੀ ਵੱਡੇ ਭਗਤ ਹੋ, ਤੁਹਾਡੇ ਪਿੱਛੇ ਰਾਮ ਜੀ ਵੱਡਾ ਚਲਤ ਦਿਖਾਇਆ ਹੈ, ਤੁਹਾਡੀ ਵੀ ਰਾਮ ਜੀ ਨੇ ਵੱਡੀ ਨਜ਼ਰ ਖੋਲ੍ਹੀ ਹੈ। ਭਗਤ ਜੀ ਇੱਥੇ ਹੋਰ ਕੋਈ ਵੀ ਪਹੁੰਚਿਆ ਕਿ ਕਬੀਰ ਤੇ ਗੁਰੂ ਨਾਨਕ ਹੀ ਪਹੁੰਚੇ ਹਨ? ਤਾਂ ਪ੍ਰਹਿਲਾਦ ਭਗਤ ਜੀ ਕਹਿਣ ਲੱਗੇ, ਭਾਈ ਨਾਨਕ ਤਪੇ ਪਾਸੋਂ ਹੀ ਪੁੱਛ ਲੈ, ਹੋਰ ਵੀ ਆ ਗਿਆ ਕਿ ਨਹੀਂ ਆਇਆ ਇੱਥੇ? ਮਰਦਾਨੇ ਕਿਹਾ, ਜੀ ਤੁਸੀਂ ਵੀ ਤਾਂ ਵੱਡੇ ਭਗਤ ਹੋ ਅਤੇ ਅਗਲੀ ਤੇ ਪਿਛਲੀ ਸਭ ਆਪ ਜੀ ਨੂੰ ਸਤਿਗੁਰਾਂ ਸਤਯੁਗ ਤੋਂ ਲੈ ਕੇ ਹੁਣ ਤੱਕ ਦੀ ਪਤਾ ਹੈ।
ਤਾਂ ਪ੍ਰਹਿਲਾਦ ਭਗਤ ਨੇ ਕਿਹਾ, ਸੁਣੋ ਭਾਈ, ਇਸ ਜਿਹਾ ਕੋਈ ਹੋਰ ਹੋਏਗਾ ਤਾਂ ਹੀ ਤਾਂ ਇੱਥੇ ਪਹੁੰਚੇਗਾ ਨਾ, ਹੋਰ ਸਦਾ ਤੇ ਇੱਥੇ ਪਹੁੰਚਣਾ ਕੰਮ ਨਹੀਂ। ਹੋਰ ਅੱਗੇ ਵੱਡੇ ਵੱਡੇ ਭਗਤ ਹੋਏ ਨੇ, ਹੋਣਗੇ, ਪਰ ਪਹੁੰਚਿਆ ਕੋਈ ਨਹੀਂ। ਤਾਂ ਫਿਰ ਮਰਦਾਨੇ ਪੁੱਛਿਆ, ਜੀ ਉਹ ਕਦ ਹੋਏਗਾ ਜੋ ਇੱਥੇ ਪਹੁੰਚੇਗਾ? ਤਾਂ ਫਿਰ ਮਰਦਾਨੇ ਨੇ ਜਦੇ ਪੁੱਛਿਆ ਤੇ ਪ੍ਰਹਿਲਾਦ ਭਗਤ ਜੀ ਕਹਿਣ ਲੱਗੇ, ਸੁਣ ਭਾਈ, ਇੱਕ ਕਲਯੁਗ ਵਿੱਚ ਹੋਰ ਹੋਏਗਾ, ਜਦੋਂ ਨਾਨਕ ਤਪਾ ਸੱਚਖੰਡ ਜਾਏਗਾ ਨਾ, ਤਾਂ ਇਸ ਤੋਂ ਪਿੱਛੋਂ ਸੌ ਵਰੇ ਹੋਣਗੇ, ਇਹਨਾਂ ਤੀਹਾਂ ਤੋਂ ਬਗੈਰ ਹੋਰ ਕੋਈ ਨਾ ਆਵੇਗਾ ਇੱਥੇ। ਤਾਂ ਮਰਦਾਨੇ ਪੁੱਛਿਆ, ਜੀ ਤਿੰਨ ਕਿਹੜੇ ਨੇ? ਪ੍ਰਹਿਲਾਦ ਭਗਤ ਨੇ ਕਿਹਾ, ਭਾਈ ਅੱਗੇ ਕਬੀਰ ਹੋਇਆ, ਹੁਣ ਗੁਰੂ ਨਾਨਕ ਪਾਤਸ਼ਾਹ ਜੀ ਇੱਥੇ ਆਏ ਨੇ, ਫਿਰ ਉਹ ਆਏਗਾ। ਤਾਂ ਮਰਦਾਨੇ ਪੁੱਛਿਆ, ਜੀ ਕਬੀਰ ਜੁਲਾਹਾ ਹੋਇਆ, ਨਾਨਕ ਖੱਤਰੀ ਹੋਇਆ, ਉਹ ਕਿਸ ਵਰਨ ਵਿੱਚ ਹੋਏਗਾ ਜਿਸ ਉਹਦੀ ਗੱਲ ਕਰ ਰਹੇ ਹੋ? ਕਿਸ ਧਰਤੀ ਤੇ ਹੋਏਗਾ, ਕਿਹੜੇ ਸ਼ਹਿਰ ਹੋਏਗਾ? ਪ੍ਰਹਿਲਾਦ ਭਗਤ ਜੀ ਕਹਿੰਦੇ, ਪੰਜਾਬ ਦੀ ਧਰਤੀ ਤੇ ਹੋਏਗਾ। ਤਾਂ ਮਰਦਾਨੇ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਤੇ ਢਹਿ ਪਿਆ, ਪ੍ਰਹਿਲਾਦ ਭਗਤ ਨੂੰ ਨਮਸਕਾਰ ਕੀਤੀ, ਮੈਂ ਭੁੱਲਿਆ। ਤਾਂ ਗੁਰੂ ਨਾਨਕ ਜੀ ਕਿਹਾ, ਸੁਣ ਮਰਦਾਨਿਆਂ, ਜੋ ਪੂਰਨ ਪੁਰਖ ਨੇ ਨਾ, ਉਹ ਪਾਜ ਨਹੀਂ ਰੱਖਦੇ। ਫਿਰ ਪ੍ਰਹਿਲਾਦ ਭਗਤ ਆਖਿਆ, ਤਪਾ ਜੀ ਪੂਰਨ ਯੋਗ ਹੈ, ਜੋ ਪੂਰਨ ਪੁਰਖ ਹਨ ਉਹ ਆਪਣੀ ਵਡਿਆਈ ਨਹੀਂ ਕਰਦੇ, ਜਿਉਂ ਦੀ ਤਿਉਂ ਹੀ ਆਖਦੇ ਨੇ। ਤਾਂ ਮਰਦਾਨੇ ਅਧੀਨ ਹੋ ਕੇ ਚੁੱਪ ਕਰ ਗਿਆ। ਤਾਂ ਗੁਰੂ ਨਾਨਕ ਜੀ ਤੇ ਭਾਈ ਮਰਦਾਨਾ ਔਰ ਭਾਈ ਬਾਲਾ ਤੇ ਭਗਤ ਪ੍ਰਹਿਲਾਦ ਜੀ ਬਹੁਤ ਪ੍ਰਸੰਨ ਹੋਏ, ਬੜੇ ਪ੍ਰਸੰਨ ਹੋਏ ਗੁਰੂ ਪਿਆਰਿਓ, ਖੁਸ਼ ਹੋਏ ਆਪਸ ਵਿੱਚ ਪ੍ਰਸੰਨਤਾ ਦੇ ਬਚਨ ਬਿਲਾਸ ਕਰਕੇ। ਤਾਂ ਗੁਰੂ ਜੀ ਕਿਹਾ, ਭਗਤ ਜੀ ਹੁਣ ਸਾਨੂੰ ਰਜ਼ਾ ਦੇਵੋ, ਜਾਣ ਦੀ ਆਗਿਆ ਦੇਵੋ। ਤਾਂ ਪ੍ਰਹਿਲਾਦ ਭਗਤ ਨੇ ਕਿਹਾ, ਤਪਾ ਜੀ ਤੁਹਾਨੂੰ ਨਿਰੰਕਾਰ ਰਾਮ ਦੀ ਰਜ਼ਾ ਹੈ, ਜਿੱਥੇ ਤੁਹਾਡੀ ਖੁਸ਼ੀ ਆਵੇ ਉੱਥੇ ਖੇਲ ਨਾ ਕਰੋ। ਤਾਂ ਅੱਗੇ ਸਾਖੀ ਇੱਕ ਪਹਾੜ ਦੀ ਚੱਲਦੀ ਹੈ। ਤਾਂ ਸ੍ਰੀ ਗੁਰੂ ਨਾਨਕ ਜੀ ਤੇ ਮਰਦਾਨਾ ਤੇ ਭਾਈ ਬਾਲਾ ਅੱਲਾ ਪਰਬਤ ਉੱਤੋਂ ਅੰਤਰ ਧਿਆਨ ਹੋਏ, ਤਾਂ ਇੱਕ ਜੰਗਲ ਪਰਬਤ ਉੱਤੇ ਜਾ ਖੜੇ ਹੋਏ।
ਤਾਂ ਮਰਦਾਨੇ ਪੁੱਛਿਆ ਜੀ ਹੁਣ ਅਸੀਂ ਮਹਾਰਾਜ ਕਿੱਥੇ ਆ ਗਏ, ਕਿੰਨੇ ਯੋਜਨ ਆ ਗਏ? ਤਾਂ ਗੁਰੂ ਨਾਨਕ ਜੀ ਕਿਹਾ ਮਰਦਾਨਿਆਂ ਅਸੀਂ ਸੋਲਾਂ ਲੱਖ ਯੋਜਨ ਆਏ ਹਾਂ। ਫਿਰ ਮਰਦਾਨੇ ਪੁੱਛਿਆ ਜੀ ਅਸੀਂ ਧਰਤੀ ਤੋਂ ਕਿੰਨੇ ਕੁ ਯੋਜਨ ਆ ਗਏ? ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਸੁਣ ਮਰਦਾਨਿਆਂ, ਅਸੀਂ ਸਤਾਰਾਂ ਲੱਖ ਅਤੇ ਅਠਤਾਲੀ ਹਜ਼ਾਰ ਯੋਜਨ ਧਰਤੀ ਤੋਂ ਆਏ। ਤਾਂ ਮਰਦਾਨੇ ਨੇ ਕਿਹਾ ਜੀ ਹੁਣ ਅੱਗੇ ਵੀ ਚੱਲੋਗੇ, ਐਦੋਂ ਵੀ ਗਾਂਹ ਜਾਣਾ? ਤਾਂ ਗੁਰੂ ਨਾਨਕ ਜੀ ਕਿਹਾ ਮਰਦਾਨਿਆਂ ਅਸਾਂ ਅੱਗੇ ਜ਼ਰੂਰ ਜਾਣਾ ਹੈ। ਤਾਂ ਮਰਦਾਨੇ ਆਖਿਆ ਜੀ ਅੱਗੇ ਕਿਹੜੀ ਜਗ੍ਹਾ ਹੈ? ਤਾਂ ਸ਼੍ਰੀ ਗੁਰੂ ਨਾਨਕ ਜੀ ਕਹਿਣ ਲੱਗੇ ਮਰਦਾਨਿਆਂ ਅੱਗੇ ਧਰੂ ਭਗਤ ਦਾ ਮੰਡਲ ਹੈ। ਮਰਦਾਨੇ ਆਖਿਆ ਜੀ ਇੱਥੋਂ ਧਰੂ ਭਗਤ ਦਾ ਮੰਡਲ ਕਿਤਨਾ ਹੈ? ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ ਕਿ ਧਰੂ ਦਾ ਮੰਡਲ ਦੂਰ ਹੈ। ਤਾਂ ਫੇਰ ਮਰਦਾਨੇ ਕਿਹਾ ਜੀ ਚਲੋ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਿਹਾ ਚੱਲ ਭਾਈ ਮਰਦਾਨਿਆਂ, ਤੂੰ ਉਤਾਵਲਾ ਜਲਦੀ ਹੋ ਜਾਂਦਾ ਹੈ, ਚੱਲ ਫਿਰ ਤੇਰਾ ਕਿਹਾ ਕਿਉਂ ਮੋੜਨਾ, ਚੱਲਦੇ ਆ। ਜਾਂ ਉਸ ਜੰਗਲ ਦੇ ਵਿੱਚੋਂ ਗੁਰੂ ਨਾਨਕ ਜੀ ਅੰਤਰ ਧਿਆਨ ਹੋਏ ਤਾਂ ਦੇਖਿਆ ਕੈਲਾਸ਼ ਉੱਪਰ ਜਾ ਖੜੇ ਹੋਏ। ਕੈਲਾਸ਼ ਉੱਪਰ ਜਾ ਖੜੇ ਹੋਏ। ਜਾਂ ਮਰਦਾਨੇ ਦੇਖਦਾ ਕੀ ਦੇਖਦਾ ਹੈ, ਜੋ ਤਾਰੇ ਤੇ ਨਜ਼ਰ ਹੀ ਨਹੀਂ ਆਉਂਦੇ ਪਏ। ਤਾਂ ਮਰਦਾਨੇ ਕਿਹਾ ਜੀ ਹੁਣ ਤਾਰੇ ਵੀ ਨਹੀਂ ਦਿਖਦੇ, ਉਹ ਕਿੱਥੇ ਗਏ? ਤਾਂ ਸ਼੍ਰੀ ਗੁਰੂ ਨਾਨਕ ਜੀ ਕਿਹਾ ਮਰਦਾਨਿਆਂ ਹੇਠਾਂ ਦੇਖ। ਤਾਂ ਮਰਦਾਨੇ ਨੇ ਹੇਠ ਨਜ਼ਰ ਮਾਰੀ, ਸਭ ਤਾਰੇ ਹੇਠਾਂ ਨਜ਼ਰ ਆਏ। ਤਾਂ ਗੁਰੂ ਜੀ ਕਿਹਾ ਮਰਦਾਨਿਆਂ ਤਾਰੇ ਦਿਖ ਗਏ? ਤਾਂ ਮਰਦਾਨੇ ਆਖਿਆ ਜੀ ਸਾਰੇ ਹੀ ਹੇਠਾਂ ਰਹਿ ਗਏ, ਨਜ਼ਰ ਤੇ ਆਉਂਦੇ ਨੇ ਪਰ ਥੱਲੇ ਆਉਂਦੇ ਨੇ, ਆਪਾਂ ਤੇ ਇਹਨਾਂ ਤੋਂ ਵੀ ਉੱਪਰ ਚਲੇ ਗਏ। ਤਾਂ ਗੁਰੂ ਜੀ ਮਹਾਰਾਜ ਚੰਦ ਤੇ ਸੂਰਜ ਇਹ ਵੀ ਹੇਠ ਹੀ ਨੇ, ਫਿਰ ਇੱਥੇ ਚਾਨਣਾ ਕਾਹਦਾ ਹੈ? ਚੰਦ ਤੇ ਸੂਰਜ ਵੀ ਨੀਚੇ ਨਜ਼ਰ ਆਉਂਦੇ ਨੇ, ਥੱਲੇ ਨਜ਼ਰ ਪਏ ਆਉਂਦੇ ਨੇ, ਪਰ ਮਹਾਰਾਜ ਇੱਥੇ ਚਾਨਣਾ ਕਾਹਦਾ ਆਉਂਦਾ ਹੈ ਫਿਰ? ਨਾ ਚੰਦ ਹੈ ਨਾ ਸੂਰਜ ਹੈ। ਤਾਂ ਗੁਰੂ ਜੀ ਕਹਿਣ ਲੱਗੇ ਮਰਦਾਨਿਆਂ ਇੱਥੇ ਜਿਹੜਾ ਚਾਨਣਾ ਹੈ ਇਹ ਧਰੂ ਦਾ ਹੈ। ਤਾਂ ਮਰਦਾਨੇ ਪੁੱਛਿਆ ਜੀ ਉਹ ਕਿੱਥੇ ਹੈ? ਤਾਂ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਕਹਿਣ ਲੱਗੇ ਮਰਦਾਨਿਆਂ ਉਹ ਦੇਖ ਉੱਚੀ ਜਿਹੜੀ ਪਹਾੜੀ ਨਜ਼ਰ ਆਉਂਦੀ ਹੈ ਨਾ, ਉਹ ਮੰਜ਼ਿਲ ਧਰੂ ਦੀ ਹੈ।
ਉਸ ਦੇ ਉੱਪਰ ਧਰੂ ਭਗਤ ਹੈ। ਤਾਂ ਮਰਦਾਨੇ ਆਖਿਆ, ਗੁਰੂ ਜੀ ਉਸ ਦੇ ਘਰ ਵੀ ਆਏ, ਇੱਥੇ ਪਹੁੰਚੇ ਆ ਤੇ ਚੱਲ ਕੇ ਦਰਸ਼ਨ ਕਰੀਏ ਆਪਾਂ ਫਿਰ। ਤਾਂ ਗੁਰੂ ਨਾਨਕ ਪਾਤਸ਼ਾਹ ਕਿਹਾ, ਮਰਦਾਨਿਆਂ ਉਤਾਵਲਾ ਨਾ ਹੋ, ਉੱਥੇ ਹੀ ਜਾਣ ਵਾਸਤੇ ਆਏ ਆ। ਮਰਦਾਨੇ ਆਖਿਆ, ਜੀ ਭਲਾ ਜਿੱਦਾਂ ਤੁਹਾਡੀ ਮਿਹਰ ਹੋਵੇ, ਜਿੱਦਾਂ ਤੁਹਾਡੀ ਰਜ਼ਾ ਹੋਵੇ। ਤਾਂ ਗੁਰੂ ਨਾਨਕ ਜੀ ਕਿਹਾ, ਕਿਉਂ ਭਾਈ ਬਾਲਿਆ, ਚੱਲੀਏ ਧਰੂ ਦੇ ਮੰਡਲ ਤੇ। ਤੇ ਬਾਲੇ ਨੇ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ ਤੁਹਾਡੀ ਜਿੱਦਾਂ ਦੀ ਰਜ਼ਾ ਸਾਨੂੰ ਮਨਜ਼ੂਰ ਹੈ। ਤਾਂ ਗੁਰੂ ਨਾਨਕ ਜੀ ਧਰੂ ਭਗਤ ਦੇ ਮੰਡਲ ਦੇ ਉੱਪਰ ਜਾ ਖੜੇ ਹੋਏ। ਗੁਰੂ ਪਿਆਰਿਓ, ਅੱਗੇ ਸਾਖੀ ਧਰੂ ਭਗਤ ਮੰਡਲ ਦੀ ਚੱਲਦੀ ਹੈ। ਕੱਲ ਦੀਆਂ ਵਿਚਾਰਾਂ ਵਿੱਚ ਅਗਲੇ ਭਾਗ ਵਿੱਚ ਸਰਵਨ ਕਰਾਂਗੇ। ਹੋਈਆਂ ਭੁੱਲਾਂ ਦੀ ਖਿਮਾ। ਬੁਲਾਓ ਫਤਿਹ, ਪਾਓ ਫਤਿਹ, ਗੱਜ ਕੇ ਆਖਿਓ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।